ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਸ ਵੀਡੀਓ 'ਚ ਤੁਹਾਡੇ ਨਾਲ ਜਾਣਕਾਰੀ ਕਿਸਾਨ ਵੀਰੋ ਕਰਨੀ ਆ। ਪਿਛਲੇ 2-3 ਦਿਨ ਤੋਂ ਸਵਾਲ ਕਿਸਾਨ ਵੀਰਾਂ ਦੇ ਆ ਰਹੇ ਆ, ਇੱਕੋ ਕਿਸਮ ਦੇ ਸਵਾਲ ਆ ਤਕਰੀਬਨ। ਉਹਦੇ ਆਪਾਂ ਜਵਾਬ ਵੀ ਕਲੀਅਰ ਕਰ ਚੁੱਕੇ ਵੀਡੀਓਜ਼ ਦੇ ਵਿੱਚ। ਬਹੁਤ ਸਾਰੇ ਕਿਸਾਨ ਵੀਰ ਵੀਡੀਓ ਪੂਰੀ ਨਹੀਂ ਸੁਣਦੇ। ਬਹੁਤ ਸਾਰੇ ਕਿਸਾਨ ਵੀਰ ਆ ਜਿਹੜੇ ਹੈਡਲਾਈਨ ਦੇਖ ਕੇ, ਮੇਨ ਜਿਹੜਾ ਵੀਡੀਓ ਦੇ ਉੱਤੇ ਦਿੱਤਾ ਹੁੰਦਾ ਹੈ, ਤਾਂ ਉਹਨੂੰ ਦੇਖ ਕੇ ਸਵਾਲ ਕਰ ਦਿੰਦੇ ਆ, ਪੂਰੀ ਜਾਣਕਾਰੀ ਲੈਣ ਦੀ ਕੋਸ਼ਿਸ਼ ਨਹੀਂ ਕਰਦੇ। ਜ਼ਿਆਦਾ ਸਵਾਲ ਕੀ ਹੈ ਕਿ ਸਾਡੇ ਬੂਟੇ ਆ ਜਿਹੜੇ ਝੋਨੇ ਦੇ ਵਿੱਚ, ਝੋਨਾ 30 ਦਿਨਾਂ ਦਾ ਹੋ ਗਿਆ, 35 ਦਾ ਹੋ ਗਿਆ, 25 ਦਾ, ਕੋਈ 40 ਦਾ, ਕਿ ਦੌਗੀਆਂ ਦੇ ਵਿੱਚ ਜਾਂ ਕਾਫੀ ਸਾਰੇ ਏਰੀਏ ਦੇ ਵਿੱਚ ਬੂਟੇ ਮਧਰੇ ਰਹਿ ਰਹੇ ਆ, ਛੋਟੇ ਰਹਿ ਰਹੇ ਆ, ਗਰੋਥ ਨਹੀਂ ਕਰ ਰਹੇ। ਅਸੀਂ ਯੂਰੀਆ, ਪੋਟਾਸ਼ ਜਾਂ ਹੋਰ ਤੱਤ ਪਾਏ ਆ। ਕਈ ਕਿਸਾਨ ਵੀਰ ਕਹਿੰਦੇ ਕਿ ਅਸੀਂ ਜਿਹੜੇ ਕੀਟਨਾਸ਼ਕ ਹੈ, ਕਈ ਥਾਵਾਂ 'ਤੇ ਕਹਿੰਦੇ ਸਾਨੂੰ ਨਿਮਾਟੋਡ ਦੀ ਸਮੱਸਿਆ ਲੱਗੀ ਸੀ, ਕਲੋਰੋ ਵੀ ਪਾਤੀ। ਕਈ ਥਾਵਾਂ 'ਤੇ ਕਿਸਾਨ ਵੀਰ ਯੂਰੀਆ ਦੇ ਨਾਲ 12 63 ਜਾਂ ਹੋਰ ਉੱਲੀ ਨਾਸ਼ਕ ਪਾ ਰਹੇ ਆ। ਉਹਦੇ ਵਿੱਚ ਕਿਸਾਨ ਵੀਰੋ, ਮੈਂ ਮੁੱਕਦੀ ਗੱਲ ਤੁਹਾਡੇ ਨਾਲ ਇੱਕ ਹੀ ਕੀਤੀ ਸੀ ਕਿ ਤੱਤਾਂ ਵਾਲੀ ਸਪਰੇਅ ਕਰੋ। ਉਹਦਾ ਕਾਰਨ ਕੀ ਹੈ ਕਿ ਆਪਣੇ ਮੈਕਸੀਮਮ ਜ਼ਿਆਦਾਤਰ ਖੇਤਾਂ ਦੇ ਵਿੱਚ, ਜ਼ਿਆਦਾਤਰ ਏਰੀਏ ਦੇ ਵਿੱਚ ਜਿੰਕ ਦੀ ਘਾਟ ਪੂਰੀ ਸਾਡੇ ਕਿਸਾਨ ਵੀਰਾਂ ਤੋਂ ਹੁੰਦੀ ਨਹੀਂ ਹੈਗੀ। ਜ਼ਿਆਦਾਤਰ ਜਿੰਕ ਦੀ ਘਾਟ ਹੀ ਆਉਂਦੀ ਹੈ। ਹਰੇਕ ਦੂਜੇ ਤੀਜੇ ਖੇਤ 'ਚ ਜਿੰਕ ਦੀ ਘਾਟ ਦੀਆਂ ਨਿਸ਼ਾਨੀਆਂ ਨਜ਼ਰ ਆਉਂਦੀਆਂ ਅਤੇ ਉਹ ਅਸੀਂ ਜਾਣੇ ਅਣਜਾਣੇ ਸਾਡੇ ਤੋਂ ਪੂਰੀ ਨਹੀਂ ਹੁੰਦੀ, ਜਿਹੜੀ ਮਗਰੋਂ ਜਾ ਕੇ ਝੋਨੇ ਦੇ ਵਿੱਚ ਝਾੜ ਘਟਣ ਦਾ ਕਾਰਨ ਬਣਦਾ, ਕਿਉਂਕਿ ਫੋਕ ਪੈਣ ਦਾ ਇੱਕ ਕਾਰਨ ਜਿੰਕ ਦੀ ਘਾਟ ਹੋਣਾ ਵੀ ਹੈ। ਪੋਟਾਸ਼ ਤੱਤ ਹੈ, ਬੋਰਨ ਤੱਤ ਹੈ, ਪ੍ਰੋਪਰ ਜਿਹੜੇ ਹੈਗੇ NPK ਜਿਹੜੇ ਤਿੰਨੇ ਦੇਣੇ ਉਹ। ਇਸ ਤੋਂ ਇਲਾਵਾ ਜਿੰਕ ਤੱਤ ਹੈ ਵੱਡਾ ਕਾਰਨ ਬਣਦਾ ਝਾੜ ਘਟਣ ਦਾ, ਕਿਉਂਕਿ ਆਪਣੇ ਜ਼ਮੀਨਾਂ ਤਕਰੀਬਨ pH 7 ਤੋਂ ਜ਼ਿਆਦਾ। ਜਿੱਥੇ pH 7 ਤੋਂ ਜ਼ਿਆਦਾ ਹੈ, ਜਿਵੇਂ ਜਿਵੇਂ ਵੱਧਦੀ ਜਾਂਦੀ, ਉੱਥੇ ਜਿੰਕ ਦੀ ਘਾਟ ਆ ਸਕਦੀ ਹੈ। ਜਿੱਥੇ ਤੁਹਾਡੇ ਪਾਣੀ ਮਾੜਾ, ਉੱਥੇ ਜਿੰਕ ਦੀ ਘਾਟ ਆ ਸਕਦੀ। ਕੜਰਾਠੀਆਂ ਜ਼ਮੀਨਾਂ 'ਚ ਜਿੱਥੇ ਸ਼ੋਰਾਪਣ ਜ਼ਿਆਦਾ ਹੈ, ਖਾਰੀਪਣ ਜ਼ਿਆਦਾ, ਉੱਥੇ ਜਿੰਕ ਦੀ ਘਾਟ ਆ ਸਕਦੀ ਆ। ਜਿੱਥੇ ਤੁਸੀਂ ਫਾਸਫੋਰਸ ਤੱਤ DAP ਦੇ ਰੂਪ 'ਚ ਜ਼ਿਆਦਾ ਦਿੰਦੇ ਹੋ, ਉੱਥੇ ਜਿੰਕ ਦੀ ਘਾਟ ਆ ਸਕਦੀ ਹੈ। ਜਿੱਥੇ ਮੈਗਨੀਸ਼ੀਅਮ ਤੋਂ ਕੈਲਸ਼ੀਅਮ ਦੀ ਰੇਸ਼ੋ, ਮਤਲਬ ਕਿ ਕੈਲਸ਼ੀਅਮ ਅਤੇ ਮੈਗਨੀਸ਼ੀਅਮ ਤੱਤ ਵੀ ਜ਼ਰੂਰੀ ਆ ਬੂਟਿਆਂ ਵਾਸਤੇ, ਜਿੱਥੇ ਆਪਾਂ ਮੈਗਨੀਸ਼ੀਅਮ ਜ਼ਿਆਦਾ ਜ਼ਮੀਨ 'ਚ ਦੇ ਤਾ, ਕੈਲਸ਼ੀਅਮ ਉਹਦੇ ਬੈਲੈਂਸ 'ਚ ਨਹੀਂ ਹੈਗਾ, ਉੱਥੇ ਵੀ ਜਿੰਕ ਦੀ ਘਾਟ ਆ ਸਕਦੀ ਆ। ਅਤੇ ਸਭ ਤੋਂ ਵੱਡਾ ਕਾਰਨ, ਭਾਵੇਂ ਆਪਾਂ ਜਿੰਕ ਜ਼ਮੀਨ 'ਚ ਪਾ ਵੀ ਦਿੱਤੀ ਹੈ ਅਤੇ ਖੇਤ 'ਚ ਪਾਣੀ ਲਗਾਤਾਰ ਖੜ੍ਹਾ ਹੈ, ਚਲੋ ਕਈ ਵਾਰ ਮਜਬੂਰੀ ਹੋ ਜਾਂਦੀ ਕਿ ਮੀਂਹਾਂ ਵਾਲਾ ਪਾਣੀ ਖੜ੍ਹ ਗਿਆ ਜਾਂ ਖੇਤ 'ਚ ਪਾਣੀ ਸੁੱਕਦਾ ਨਹੀਂ ਗਾ, ਉਹ ਵੀ ਇੱਕ ਵੱਡਾ ਕਾਰਨ ਹੈ। ਲਗਾਤਾਰ ਖੇਤ 'ਚ ਪਾਣੀ ਖੜ੍ਹਾ ਰੱਖਣਾ ਵੀ ਵੱਡਾ ਕਾਰਨ ਹੈ, ਜਿੰਕ ਦੀ ਘਾਟ ਪੂਰੀ ਨਹੀਂ ਹੁੰਦੀ। ਜਿੰਕ ਬੂਟੇ ਅਪਟੇਕ ਹੀ ਨਹੀਂ ਜ਼ਮੀਨ 'ਚੋਂ ਲੈ ਹੀ ਨਹੀਂ ਪਾਉਂਦੇ, ਭਾਵੇਂ ਤੁਸੀਂ ਜਿੰਨਾ ਮਰਜ਼ੀ ਥੱਲੇ ਜਿੰਕ ਪਾਈ ਚੱਲੋ। ਅਤੇ ਉਹਦਾ ਆਪਾਂ ਤੁਹਾਨੂੰ ਸੋਲਿਊਸ਼ਨ ਇਹ ਹੱਲ ਦੱਸਿਆ ਸੀਗਾ ਕਿ ਸਾਰੇ ਕਿਸਾਨ ਵੀਰ ਤਕਰੀਬਨ ਜਿੰਕ, ਯੂਰੀਆ, ਕਲੀ ਦਾ ਪਾਣੀ, ਲੋਹਾ ਤੱਤ ਵਾਲੀ ਸਪਰੇਅ ਕਰ ਲਓ, ਖਰਚਾ ਬਹੁਤਾ ਹੈ ਨਹੀਂ ਗਾ, ਆਪਾਂ ਸਪਰੇਅ ਕਰ ਲਈਏ ਤਾਂ ਇਹਦੇ ਨਾਲ 2 ਤੋਂ 3 ਸਪਰੇਅ ਕਰ ਲਓ, ਮਤਲਬ ਹੀ ਨਹੀਂ ਗਾ ਕਿ ਤੁਹਾਡਾ ਫਟਾਰਾ ਫਸਲ ਦਾ ਨਾ ਹੋਵੇ।
ਪਰ ਉਹਦੇ ਵਿੱਚ ਕਿਸਾਨ ਵੀਰ ਅੱਗੇ ਸਵਾਲ ਪੁੱਛਣ ਲੱਗ ਪੈਂਦੇ ਆ, ਜੀ ਅਸੀਂ ਕਲੀ ਦਾ ਪਾਣੀ ਨਾ ਵਰਤੀਏ ਤਾਂ ਇਹਦਾ ਕੀ ਹੱਲ ਕਰ ਸਕਦੇ ਹਾਂ, ਜਾਂ ਅਸੀਂ ਜਿੰਕ ਲੋਹਾ ਕਲੀ ਦਾ ਪਾਣੀ ਥੱਲੇ ਸਿੱਟ ਦਈਏ, ਉੱਤੇ ਸਪਰੇਅ ਕਰੀਏ ਹੀ ਨਾ, ਜਾਂ ਕਲੀ ਥੱਲੇ ਸਿੱਟ ਦਈਏ ਜ਼ਮੀਨ ਦੇ ਵਿੱਚ ਕਿ ਸਾਨੂੰ ਸਪਰੇਅ ਵਾਸਤੇ ਖੇਚਲ ਨਾ ਕਰਨੀ ਪਵੇ। ਮਾਫ ਕਰਨਾ ਕਿਸਾਨ ਵੀਰੋ, ਆਪਾਂ ਨੂੰ ਜੇ ਆਪਾਂ ਝਾੜ ਲੈਣਾ ਚੰਗਾ ਫਿਰ ਤਾਂ ਸਪਰੇਅ ਕਰਨੀ ਪਊ। 2 ਤੋਂ 3 ਸਪਰੇਆਂ ਜਿਹੜੇ ਕਿਸਾਨ ਵੀਰਾਂ ਨੇ ਕੀਤੀਆਂ, ਜਿਹੜੇ ਪਿਛਲੇ ਸਾਲਾਂ ਤੋਂ ਕਰਦੇ ਆ ਰਹੇ ਆ, ਰਿਜ਼ਲਟ ਪੂਰੇ ਵਧੀਆ ਮਿਲੇ ਆ। ਖੇਤ 'ਚ ਫਟਾਰਾ, ਬੂਟੇ ਦੀ ਗਰੋਥ, ਮਗਰੋਂ ਆ ਕੇ ਝਾੜ ਵੀ ਕਿਸਾਨ ਵੀਰਾਂ ਦਾ ਜਿਨ੍ਹਾਂ ਨੇ ਸਪਰੇਆਂ 2 ਤੋਂ 3 ਕੀਤੀਆਂ ਤੱਤਾਂ ਵਾਲੀਆਂ, ਉਹਨਾਂ ਦੇ ਫਰਕ ਰਹੂਗਾ, ਲਾਜ਼ਮੀ ਫਰਕ ਰਹੂਗਾ। ਕਿਉਂਕਿ ਜ਼ਮੀਨ ਦੇ ਵਿੱਚ ਵੀ ਕਈ ਕਾਰਨ ਹੋ ਸਕਦੇ। ਜ਼ਮੀਨ 'ਚ ਆਪਾਂ ਜਿੰਕ ਪਾਈ, ਉਹ ਅਪਟੇਕ ਨਹੀਂ ਹੋਈ, ਫਿਕਸ ਹੋ ਗਈ, ਤਾਂ ਉਹ ਵੀ ਬੂਟਿਆਂ 'ਚ ਘਾਟ ਰਹਿ ਗਈ। ਜਿਹੜੇ ਆਪਾਂ ਉੱਤੋਂ ਸਪਰੇਅ ਦੇਣੀ, ਇੰਜੈਕਸ਼ਨ ਲਾਉਣਾ, ਸਮਝ ਲਓ ਟੀਕਾ ਲਾਉਣਾ, ਉਹ ਮਤਲਬ ਹੀ ਨਹੀਂ ਹੈਗਾ ਕਿ ਉਹਦਾ ਅਸਰ ਨਾ ਹੋਵੇ ਜਿਹੜੀ ਆਪਾਂ ਉੱਤੋਂ ਸਪਰੇਅ ਕਰਤੀ। ਜਿੰਕ 21%, ਲੋਹਾ 19%, ਯੂਰੀਆ 1.5 ਕਿੱਲੋ, ਕਿੱਲੋ ਤੋਂ 1.5 ਕਿੱਲੋ, ਕਲੀ ਡਲੇ ਵਾਲੀ, ਚਾਹੇ ਤੁਹਾਨੂੰ ਪਾਊਡਰ ਫਾਰਮ, ਕਈ ਕਿਸਾਨ ਵੀਰ ਕਹਿੰਦੇ ਕਿ ਸਾਡੇ ਦੁਕਾਨਦਾਰ ਕਹਿੰਦੇ ਡਲਾ ਬਰੀਕ ਹੋ ਗਿਆ, ਖੁਰ ਗਿਆ ਪਿਆ ਪਿਆ, ਤਾਂ ਤੁਸੀਂ ਜਿਹੜੀ ਕਲੀ ਹੈ ਅਣਬੁਝਾ ਚੂਨਾ, ਜਿਹੜੀ ਕਿ ਗਰਮ ਹੋ ਜਾਂਦੀ ਜਦੋਂ ਆਪਾਂ ਪਾਣੀ ਦੇ ਵਿੱਚ ਰੱਖਦੇ ਹਾਂ, ਤਾਂ ਉਹ ਵਰਤਣੀ, ਉਹਦਾ ਪਾਣੀ ਵਰਤਣਾ। ਮੈਂ ਵਾਰ-ਵਾਰ ਤੁਹਾਨੂੰ ਦੱਸ ਰਿਹਾ। ਜੇ ਸਪਰੇਆਂ ਕਿਸਾਨ ਵੀਰੋ 2-3 ਕਰ ਲਓਗੇ, ਜਿੱਥੇ ਝੋਨਾ ਤੁਹਾਡਾ 35 ਦਿਨ ਦਾ, 40 ਦਿਨ ਦਾ, 42 ਦਿਨ ਦਾ, 45 ਦਿਨ ਦਾ, 50-55 ਦਿਨ ਤੱਕ ਆਪਾਂ ਸਪਰੇਆਂ ਕਰ ਸਕਦੇ ਹਾਂ। 2 ਤੋਂ 3 ਸਪਰੇਆਂ ਕਰ ਲਓ। ਜਿੱਥੇ ਤੁਹਾਡਾ ਝੋਨਾ ਪੀਲਾ ਪਿਆ, ਬੂਟੇ ਮਧਰੇ ਰਹਿ ਗਏ ਆ, ਤੁਰ ਨਹੀਂ ਰਹੇ, ਝੋਨਾ ਜਿਹੜਾ ਹੈਗਾ ਬੂਟੇ ਫਟ ਰਹੇ ਆ, ਪੱਤੇ ਜੰਗਾਲੇ ਹੋ ਰਹੇ ਆ, ਕੋਈ ਵੀ ਕਾਰਨ ਹੈਗਾ, ਤੁਸੀਂ ਇਹ ਸਪਰੇਅ ਕਰ ਦਿਓ, ਤੁਹਾਡੇ ਖੇਤ ਦੇ ਵਿੱਚ ਕਿਸੇ ਕਿਸਮ ਦੀ ਘਾਟ ਨਹੀਂ ਰਹੂਗੀ, ਫਸਲ ਦਾ ਫਟਾਰਾ ਪੂਰਾ ਹੋਊਗਾ। ਪਰ ਜੇ ਤੁਸੀਂ ਮਤਲਬ ਇੱਧਰ ਕੀਟਨਾਸ਼ਕਾਂ ਪਾਉਣ ਵੱਲ ਹੋ ਗਏ, ਜਾਂ ਕਈ ਕਿਸਾਨ ਵੀਰ ਥੱਲੇ ਚਲੇਟਡ ਪਾਉਣ ਲੱਗ ਪੈਂਦੇ ਆ, ਜਾਂ ਹੋਰ ਪ੍ਰੋਡਕਟ ਸਿੱਟਣ ਲੱਗ ਪੈਂਦੇ ਆ, ਕਿਉਂਕਿ ਹੋਰ ਖਰਚਾ ਤਾਂ ਆਪਾਂ ਕਰ ਲੈਂਦੇ ਹਾਂ, ਪਰ ਆਪਾਂ ਖੇਚਲ ਕਰਨ ਤੋਂ ਥੋੜ੍ਹਾ ਜਿਹਾ ਕਈ ਵਾਰ ਕਤਰਾ ਜਾਂਦੇ ਹਾਂ। ਬੇਨਤੀ ਮੇਰੀ ਇਹੀ ਆ ਕਿ ਇਹ ਸਪਰੇਅ ਆਪਾਂ ਕਰ ਲਈਏ, ਹਜੇ ਵੀ ਆਪਣੇ ਕੋਲ ਸਮਾਂ ਹੈਗਾ। ਨਹੀਂ ਇਹ ਤੋਂ ਬਾਅਦ ਜਦੋਂ ਫਸਲ ਜਾ ਕੇ ਗੋਭ 'ਤੇ ਆ ਗਈ, ਨਿਸਾਰੇ 'ਤੇ ਆ ਗਈ, ਫਸਲ 'ਚ ਤੱਤ ਦੀ ਘਾਟ, ਜਿੰਕ ਤੱਤ ਦੀ ਘਾਟ ਰਹਿ ਗਈ, ਕਿਉਂਕਿ ਆਪਣੇ ਤਕਰੀਬਨ ਹੀ ਖੇਤਾਂ 'ਚ ਜਿੰਕ ਦੀ ਘਾਟ ਹੁਣ ਆਉਂਦੀ ਆਉਂਦੀ ਹੈ ਕਣਕ ਝੋਨਾ ਫਸਲੀ ਚੱਕਰ ਦੇ ਵਿੱਚ, ਕਿਉਂਕਿ ਆਪਣੇ pH ਵੀ ਉੱਪਰ ਹੈ, ਆਪਾਂ ਫਾਸਫੋਰਸ ਵੀ ਪੂਰਾ ਠੋਕ ਕੇ ਪਾਉਂਦੇ ਹਾਂ ਅਤੇ ਆਪਾਂ ਹੋਰ ਤੱਤ ਵੀ ਪਾ ਲੈਂਦੇ ਹਾਂ। ਠੀਕ ਹੈ, ਜਿੱਥੇ ਮੈਗਨੀਸ਼ੀਅਮ ਦੀ ਘਾਟ ਹੈਗੀ ਮੈਗਨੀਸ਼ੀਅਮ ਵੀ ਪਾਓ, ਉਹ 'ਚ ਕੋਈ ਸਮੱਸਿਆ ਨਹੀਂ ਹੈਗੀ, ਪਰ ਉਹ 'ਚ ਕੈਲਸ਼ੀਅਮ ਵੀ ਪ੍ਰੋਪਰ ਹੋਣਾ ਚਾਹੀਦਾ ਜ਼ਮੀਨ ਦੇ ਵਿੱਚ। ਇਸੇ ਕਰਕੇ ਤੁਹਾਨੂੰ ਕਿਹਾ ਕਿ ਸਿੰਗਲ ਸੁਪਰ ਫੋਸਫੇਟ ਦੀ ਵਰਤੋਂ ਵੀ ਕਰਿਆ ਕਰੋ, ਜਾਂ ਕਈ ਕਿਸਾਨ ਵੀਰ ਜਿਪਸਮ ਵਰਤ ਲੈਂਦੇ, ਉਹ ਵੀ ਠੀਕ ਹੈ। ਕੈਲਸ਼ੀਅਮ ਵੀ ਪ੍ਰੋਪਰ ਹੋਣਾ ਚਾਹੀਦਾ ਖੇਤ ਦੇ ਵਿੱਚ, ਕੈਲਸ਼ੀਅਮ ਮੈਗਨੀਸ਼ੀਅਮ ਰੇਸ਼ੋ ਸਹੀ ਹੋਣੀ ਚਾਹੀਦੀ ਹੈ। ਜੇ ਇਹ ਵੀ ਇੰਬੈਲੈਂਸ ਹੋ ਜਾਂਦਾ, ਮੈਗਨੀਸ਼ੀਅਮ ਜ਼ਿਆਦਾ ਕੈਲਸ਼ੀਅਮ ਘੱਟ, ਤਾਂ ਵੀ ਜਿੰਕ ਤੱਤ ਦੀ ਘਾਟ ਆ ਜਾਂਦੀ ਹੈ। ਲਗਾਤਾਰ ਪਾਣੀ ਨਾ ਖੜ੍ਹਾ ਰੱਖੋ, ਜਿੱਥੇ ਜਿੰਕ ਪਾਈ ਉੱਥੇ ਖੇਤ ਨੂੰ ਹਵਾ ਲਾਜ਼ਮੀ ਲਵਾ ਦਿਓ। ਖੇਤ ਨੂੰ ਪੂਰਾ ਇੱਕ ਵਾਰ ਹਵਾ ਲੱਗਣ ਤੋਂ ਬਾਅਦ ਫਿਰ ਪਾਣੀ ਛੱਡੋ। ਵੈਸੇ ਵੀ ਪਾਣੀ ਲਾਉਣ ਦਾ ਤਰੀਕਾ ਇਹੀ ਰੱਖੋ ਤਾਂ ਕਿ ਕੁਛ ਤੱਤ ਹੁੰਦੇ ਜਿਹੜੇ ਹਵਾ ਦੀ ਮੌਜੂਦਗੀ 'ਚ ਖੇਤ ਨੂੰ ਹਵਾ ਲੱਗਣ 'ਤੇ ਬੂਟੇ ਨੂੰ ਮਿਲਣੇ ਆ, ਕੁਛ ਤੱਤ ਹੁੰਦੇ ਜਿਵੇਂ ਫਾਸਫੋਰਸ ਦੀ ਅਵੇਲੇਬਿਲਟੀ ਆ, ਲੋਹੇ ਦੀ ਅਵੇਲੇਬਿਲਟੀ ਆ, ਮੈਂਗਨੀਜ਼ ਦੀ ਅਵੇਲੇਬਿਲਟੀ ਆ, ਉਹ ਪਾਣੀ ਖੜ੍ਹਨ ਨਾਲ ਵੱਧਦੀ ਆ, ਤਾਂ ਉਹ ਤੁਸੀਂ ਜਦੋਂ ਪਾਣੀ ਖੜ੍ਹਾਉਂਦੇ ਉਦੋਂ ਅਵੇਲੇਬਿਲਟੀ ਵੱਧ ਜਾਂਦੀ ਹੈ। ਸੋ ਬੇਨਤੀ ਮੇਰੀ ਇਹੀ ਹੈ ਕਿ ਇਹ ਤੁਸੀਂ ਸਪਰੇਅ ਕਰੋ ਅਤੇ ਫਿਰ ਰਿਜ਼ਲਟ ਵੇਖੋ। ਹੋਰ ਕੋਈ ਸਵਾਲ ਹੋਵੇ ਜ਼ਰੂਰ ਦੱਸਣਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਕਿਸਾਨ ਦੋਸਤੋ, ਬਹੁਤ ਬਹੁਤ ਸ਼ੁਕਰੀਆ।